ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravkirat vlog ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਕਮੈਂਟ ਤੇ ਸ਼ੇਅਰ ਜ਼ਰੂਰ ਕਰੋ ਜੀ, ਲਾਈਕ ਕਰੋ। ਤੇ ਅੱਜ ਅਸੀਂ ਚੱਲੇ ਹਾਂ ਬਾਜ਼ਾਰ ਕੁਛ ਲੈਣ ਵਾਸਤੇ ਤੇ ਤੁਹਾਨੂੰ ਮਿਲਦੇ ਹਾਂ, ਦਿਖਾਉਂਦੇ ਹਾਂ ਕੀ ਕੀ ਲੈਣ ਜਾ ਰਹੇ ਹਾਂ। ਆਓ ਚੱਲੀਏ, ਚਲੋ। ਇਹ ਹੈ ਜੀ ਖੰਡਾ ਚੌਂਕ, ਖੰਡਾ ਚੌਂਕ ਦੁਖਨਿਵਾਰਨ ਸਾਹਿਬ ਦੇ ਕੋਲੇ। ਅੱਜ ਗਰਮੀ ਬਹੁਤ ਜ਼ਿਆਦਾ ਜੀ ਤੇ ਇੰਨਾ ਜ਼ਿਆਦਾ, ਨਾਲੇ ਮੀਂਹ ਪਿਆ ਸਵੇਰੇ, ਫਿਰ ਵੀ ਗਰਮੀ ਬਹੁਤ ਜ਼ਿਆਦਾ ਹੈ। ਅੱਗ ਲੱਗਣ ਵਾਲੀ ਹੋ ਰਹੀ ਹੈ ਜੇ ਏਸੀ ਨਾ ਲੱਗਿਆ ਹੋਵੇ, ਬਹੁਤ ਜ਼ਿਆਦਾ ਗਰਮੀ ਹੈ। ਰੱਖੜੀਆਂ ਦਾ ਤਿਉਹਾਰ ਵੀ ਆ ਗਿਆ ਭੈਣਾਂ ਦਾ, ਹੈ ਨਾ? 9 ਤਰੀਕ ਨੂੰ ਹੈ।
ਨੌ।
ਤੇ ਬਈ ਗਰਮੀ ਬਹੁਤ ਜ਼ਿਆਦਾ ਅੱਜ ਤਾਂ। ਉੱਧਰੋਂ ਅੱਜ ਸੰਡੇ ਹੈ, ਟ੍ਰੈਫਿਕ ਲੋਕ ਹਰੇਕ ਚੌਂਕ 'ਚ ਟ੍ਰੈਫਿਕ ਟ੍ਰੈਫਿਕ। ਆਹ ਦੇਖੋ, ਇੱਧਰ ਪਾਣੀ ਪੂਣੀ ਭਰਿਆ ਹੋਇਆ। ਸ਼ੇਰਾਂ ਵਾਲਾ ਗੇਟ ਆ ਗਿਆ ਜੀ। ਆਹ ਦੇਖੋ ਸ਼ੇਰ ਖੜੇ, ਸ਼ੇਰਾਂ ਵਾਲਾ ਗੇਟ। ਇਹ ਆ ਗਿਆ ਸ਼ੇਰਾਂ ਵਾਲਾ ਗੇਟ। ਇਹ ਸ਼ੇਰਾਂ ਵਾਲੀ ਮਾਰਕੀਟ ਆ ਗਈ ਅੱਗੇ। ਇੱਧਰ ਛੋਲੇ ਭਟੂਰੇ ਮਿਲਦੇ ਅੱਗੇ ਜੀ, ਬਹੁਤ ਸਵਾਦ।
ਔਰ
ਆ ਰਹੇ ਇੱਥੇ ਵੀ ਹੈਗੇ। ਅੱਜ ਮਾਰਕੀਟ ਖਾਲੀ ਖਾਲੀ ਲੱਗਦੀ ਹੈ ਨਾ,
ਸੰਡੇ ਹੈ ਨਾ ਅੱਜ।
ਸੰਡੇ ਕਰਕੇ। ਸੰਡੇ ਕਰਕੇ ਸਾਰੇ ਘੁੰਮਣ ਫਿਰਨ ਗਏ ਵੇ ਆ। ਸਾਰੀਆਂ ਮਾਰਕੀਟਾਂ ਹੈ ਜੀ, ਇਹਦੇ ਪਿੱਛੇ ਸਾਰੀਆਂ ਤੁਹਾਨੂੰ ਫੋਨ ਦੀ ਫੈਸਿਲਿਟੀ, ਜਿਹੜੀ ਸਟੈਂਡੀ, ਮਾਈਕ, ਸਾਰਾ ਕੁਝ ਮਿਲੂਗਾ ਇੱਥੇ।
ਮਾਈਕ, ਕੈਮਰਾ। ਕਈ ਦੁਕਾਨਾਂ ਬੰਦ ਆ ਅੱਜ।
ਇਹ ਵੀ ਰੱਖੀ ਬੈਠਾ ਲਾਈਟ ਜੀ, ਹੈ ਨਾ?
ਇਹ ਬੰਦ ਆ।
ਇਹੀ ਤਾਂ ਨਹੀਂ ਉਹ?
ਹੈਂ?
ਨਹੀਂ ਨਹੀਂ, ਅੱਗੇ ਹੈ।
ਬਸ ਇਹੋ ਜਿਹੀ ਦੁਕਾਨ ਆ ਉਹ ਵੀ। ਬੰਦ ਤਾਂ ਨਹੀਂ ਕਿਤੇ ਅੱਜ।
ਬੰਦ ਹੋ ਗਈ ਮੈਨੂੰ ਲੱਗਦਾ ਅੱਜ, ਮੈਨੂੰ ਲੱਗਦਾ ਬੰਦ ਦੁਕਾਨਾਂ।
ਇੱਥੇ ਗੱਡੀ ਲਾਈ ਸੀ।
ਹਾਂ, ਬਸ ਫਿਰ ਉਹੀ ਹੋਣੀ ਹੈ ਮੇਰੇ ਹਿਸਾਬ ਨਾਲ ਕਿ ਉਹ ਬੰਦ ਆ।
ਹੈਂ?
ਆਹੀ ਰੋਡ ਹੈ ਜੀ ਜਿਹਦੇ ਉੱਤੇ ਹੁਣ ਗਊਸ਼ਾਲਾ ਮਾਰਕੀਟ ਕਹਿੰਦੇ ਆ, ਇੱਥੇ ਹੀ ਮਿਲਦਾ ਸਾਰਾ ਸਮਾਨ।
ਤੁਸੀਂ GoPro ਲੈ ਲਓ, ਬਟਨ ਵਾਲੇ ਕੈਮਰੇ ਲੈ ਲਓ, ਸਟੈਂਡੀ ਲੈ ਲਓ, ਜੋ ਮਰਜ਼ੀ ਲੈ ਲਓ, ਲਾਈਟ ਲੈ ਲਓ, ਕੁਝ ਵੀ ਲੈ ਲਓ, ਸਾਰਾ ਇੱਥੇ ਮਿਲ ਜੂਗਾ ਮਟੀਰੀਅਲ। ਪਟਿਆਲੇ ਦੇ ਵਿੱਚ ਤਾਂ ਇਹੀ ਹੈ ਇੱਕੋ, ਇੱਥੇ ਹੀ ਮਿਲਦੀ ਹੈ, ਹੈ ਨਾ। ਉਹ ਦੁਕਾਨ ਲੱਗਦੀ ਹੈ ਮੈਨੂੰ, ਉਹ ਜਾ ਕੇ ਦੇਖਦੇ ਹਾਂ। ਉਹ ਦੁਕਾਨ ਹੈ ਜੀ। ਆਹ ਰੱਖੀ, ਦੇਖੀਏ ਸਰਦਾਰ ਜੀ, ਦੇਖੀਏ। ਇਹ ਬੋਇਆ ਦਾ ਮਾਈਕ ਲਿਆ ਜੀ, ਆਪਣੀ ਬਾਈ ਦੀ ਦੁਕਾਨ ਹੈ। ਵਧੀਆ ਮਾਈਕ ਹੈ, ਨਾ ਚਾਰਜਿੰਗ ਦੀ ਲੋੜ, ਆਪਦਾ ਪੈਕ ਕਰੋ, ਜਿੱਥੇ ਮਰਜ਼ੀ ਲਿਜਾਓ ਅਤੇ ਵਲੋਗ ਬਣਾਓ ਅਤੇ ਹੈ ਵਧੀਆ। ਬਾਕੀ ਦੇਖਦੇ ਹਾਂ ਆਵਾਜ਼ ਕਿਵੇਂ ਦੀ ਆ ਰਹੀ ਹੈ, ਤੁਹਾਨੂੰ ਵੀ ਆ ਰਹੀ ਹੋਣੀ ਹੈ। ਹੋਰ ਵੀ ਕੁਛ ਲੈਂਦੇ ਹਾਂ, ਪਰ ਮਹਿੰਗਾ ਥੋੜ੍ਹਾ ਜਿਹਾ, ਕੋਈ ਗੱਲ ਨਹੀਂ। ਹੁਣ ਜਦੋਂ ਕੰਮ ਹੀ ਕਰਨ ਲੱਗੇ ਹਾਂ ਇਹ ਵਲੋਗਿੰਗ ਦਾ, ਤਾਂ ਫਿਰ ਲੈਣਾ ਤਾਂ ਪਊਗਾ, ਮਹਿੰਗਾ ਸਸਤਾ ਕੀ ਹੈ। ਬਾਕੀ ਦੇਖਦੇ ਹਾਂ ਹੁਣ।
ਵਧੀਆ ਜੀ, ਨਾਲ ਗਰੰਟੀ ਨਾਲ, ਨਾਲ ਬੋਇਆ ਦਾ ਮਾਈਕ ਹੈ। ਨਾਲ ਬੈਸਟ ਹੈ ਔਰ ਕੁਆਲਿਟੀ ਵਧੀਆ।
ਨਾਲੇ ਚਾਰਜਿੰਗ ਨਹੀਂ ਲੱਗਦਾ ਨਾ,
ਹਾਂਜੀ, ਨਾਲ ਵਾਇਰ ਵਾਲਾ ਹੈ।
ਹਾਂ, ਵਾਇਰ ਵਾਲਾ ਹੈ, ਵੈਰੀ ਗੁੱਡ। ਹਾਂ, ਘੁੰਮ ਸਕਦੀ ਹੈ ਨਾ। ਕਿੰਨੇ ਦੀ ਹੈ ਇਹ?
750 ਦੀ, 700 ਦੀ ਲੱਗ ਜੇਗੀ ਤੁਹਾਨੂੰ।
750 ਦੀ ਹੈ, 700 ਦੀ ਲੱਗ ਜੂਗੀ। ਅੱਛਾ ਜੀ, ਹੈ ਜ਼ਬਰਦਸਤ ਕੰਮ ਆ ਦੇਖੋ,
ਹੈਵੀ ਹੈ ਨਾਲ, ਹਲਕੀ ਵੀ ਨਹੀਂ।
ਜਿੱਧਰ ਮਰਜ਼ੀ ਘੁਮਾ ਲਓ ਨਾ,
ਹਾਂ।
360 ਘੁੰਮ ਜਾਂਦੀ ਹੈ ਨਾ। ਦੇਖ ਲਓ ਜੀ, 360 ਘੁੰਮ ਰਹੀ ਹੈ। 750 ਦੀ ਹੈਗੀ, ਬਾਈ ਕਹਿੰਦਾ 700 ਦੀ ਲਾ ਦੂੰਗਾ। ਚਲੋ ਆਪਣੇ ਘਰ ਦੀ ਦੁਕਾਨ ਹੈ, ਕੋਈ ਨਹੀਂ, ਦੇਖਦੇ ਹਾਂ ਫਿਰ ਲੈਂਦੇ ਹਾਂ ਆਪਾਂ, ਲੈਣੀ ਤਾਂ ਪਊਗੀ ਆਪਾਂ ਨੂੰ, ਜ਼ਰੂਰਤ ਪੈਣੀ ਹੈ ਜੀ। ਹੁਣ ਮਾਈਕ ਲੈ ਕੇ ਜੀ ਆ ਰਹੇ ਹਾਂ, ਤੁਹਾਨੂੰ ਆਵਾਜ਼ ਦੇਖਾਂਗੇ ਕਿਵੇਂ ਦੀ ਲੱਗੀ। ਅਤੇ ਮਾਈਕ ਥੋੜ੍ਹਾ ਜਿਹਾ ਚਲੋ ਜਿੰਨੇ ਦਾ ਵੀ ਹੈ, ਮਹਿੰਗਾ ਹੈ ਤਾਂ ਚਲੋ ਮਹਿੰਗਾ ਸਸਤਾ ਕੀ ਦੇਖਣਾ, ਜਦੋਂ ਬਲੌਗ ਹੀ ਬਣਾਉਣਾ, ਕਿਉਂ ਜੀ।
ਹਾਂ, ਬੋਲੀ ਚੱਲੋ।
ਅਤੇ ਬਾਕੀ ਇਹ ਗੱਲ ਮੈਂ ਇੱਕ ਕਹਿਣਾ ਚਾਹੁੰਦਾ ਜੀ ਤੁਹਾਨੂੰ, ਵੀ ਜਿਹੜੇ ਰਿਸ਼ਤੇਦਾਰ ਹੁੰਦੇ ਆ ਨਾ ਜੀ, ਅਤੇ ਜਾਂ ਆਪਣੇ ਕੋਈ ਖਾਸ ਰਿਸ਼ਤੇਦਾਰ ਹੁੰਦੇ ਆ, ਕੋਈ ਖਾਸ ਹੀ ਹੁੰਦੇ ਕੁਛ ਹੀ, ਜਦੋਂ ਬੰਦੇ ਨੂੰ ਲੋੜ ਪੈ ਜੇ ਅੱਪ ਕਰਨ ਦੀ, ਸਪੋਰਟ ਕਰਦੇ ਆ। ਕਿਉਂ ਜੀ?
ਹਾਂਜੀ ਹਾਂਜੀ।
ਫੈਮਿਲੀ ਵੀ ਸਪੋਰਟ ਕਰਦੀ ਹੈ, ਰਿਸ਼ਤੇਦਾਰ ਵੀ ਖਾਸ ਜਿਹੜੇ ਹੁੰਦੇ ਆ ਉਹੀ ਸਪੋਰਟ ਕਰਦੇ, ਸਾਰੇ ਨਹੀਂ ਕਰਦੇ। ਦੂਜੀ ਗੱਲ, ਆਪਣੇ ਜਿਹੜੇ ਦੋਸਤ ਬਣਾਏ ਹੁੰਦੇ ਆ ਜਾਂ ਭਰਾ ਬਣਾ ਲੈਂਦੇ ਆਪਾਂ, ਉਹ ਕੀ ਕਰਦੇ ਆ, ਜੇ ਆਪਣੇ 'ਤੇ ਇੱਕ ਦੋ ਅਹਿਸਾਨ ਕਰ ਦੇਣ, ਉਹ ਫਿਰ ਕੀ ਕਰਨਗੇ? ਅਸੀਂ ਆਹ ਕੀਤਾ, ਅਸੀਂ ਉਹ ਕੀਤਾ, ਅਸੀਂ ਆਹ ਕੀਤਾ, ਅਸੀਂ ਉਹ ਕੀਤਾ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਉਹ ਟੌਂਟ ਮਾਰਦੇ ਰਹਿੰਦੇ ਆ ਵੀ ਹਰ ਟਾਈਮ। ਕਦੇ ਵੀ ਇਹ ਨਹੀਂ, ਉਹ ਖਾਸ ਦੋਸਤ ਜਾਂ ਭਰਾ ਨਹੀਂ ਹੁੰਦਾ ਜਿਹੜਾ ਹਰ ਟਾਈਮ ਹੀ ਤੁਹਾਨੂੰ ਸੁਣਾਈ ਜਾਵੇ। ਯਾਰ ਬੰਦੇ ਨੂੰ ਜਿਹੜੇ ਨੂੰ ਜਿਹਦੇ ਵਾਸਤੇ ਕੀਤਾ ਹੁੰਦਾ, ਕੋਈ ਭਰਾ ਬਣਿਆ ਹੁੰਦਾ, ਤਾਂ ਉਹਨੂੰ ਪਤਾ ਹੁੰਦਾ ਵੀ ਮੇਰੇ ਲਈ ਕਿੰਨਾ ਖਾਸ ਬੰਦਾ ਹੈ, ਹੈ ਨਾ।
ਹਾਂਜੀ ਹਾਂਜੀ।
ਅਤੇ ਕਈ ਇਹੋ ਜਿਹੇ ਵੀ ਹੈ, ਪਰ ਮੈਂ ਤਾਂ ਫਿਰ ਪ੍ਰਿਓਰਟੀ ਪਹਿਲਾਂ ਦਊਂਗਾ ਫੈਮਿਲੀ ਨੂੰ, ਨਾਲ ਹੀ ਮੇਰੇ ਖਾਸ ਰਿਸ਼ਤੇਦਾਰਾਂ ਨੂੰ। ਹੁਣ ਜੇ ਅਪ ਹੋਊਗਾ ਪਰਮਾਤਮਾ ਦੀ ਕਿਰਪਾ ਨਾਲ, ਲਾਲਾਂ ਵਾਲੇ ਪੀਰ ਦੀ ਕਿਰਪਾ ਨਾਲ ਹੋਵਾਂਗੇ, ਉਸ ਤੋਂ ਬਾਅਦ ਕੀ ਕਰਾਂਗੇ? ਮੈਂ ਤਾਂ ਯਾਰ ਪਹਿਲਾਂ ਵੀ ਜਦੋਂ ਫਿਲਮਾਂ ਜਾਂ ਵੀਡੀਓ ਕਰਦਾ ਸੀਗਾ, ਉਦੋਂ ਵੀ ਨਹੀਂ ਮੈਂ ਪਰਵਾਹ ਕਰਦਾ ਸੀਗਾ। ਕਰਦੇ ਸੀ ਆਪਾਂ?
ਨਾ, ਆਪਾਂ ਨੀ ਕਦੇ ਪਰਵਾਹ।
ਮੈਂ ਨਹੀਂ ਵੀਰੇ, ਤੁਸੀਂ ਦੇਖ ਰਹੇ ਹੋ ਨਾ ਬਲੌਗ, ਤੁਸੀਂ ਸੱਚੀ ਹੋ ਇਮੋਸ਼ਨਲ ਹੋ ਜਾਓਗੇ। ਪੈਸੇ ਹੁੰਦੇ ਸੀਗੇ ਕਿਉਂਕਿ ਕਮਾਈ ਬਹੁਤ ਆਉਂਦੀ ਸੀਗੀ ਉਦੋਂ, ਅਤੇ ਕਦੇ ਵੀ ਮੈਂ ਕੋਈ ਕਹਿ ਦਿੰਦਾ ਸੀਗਾ, ਮਤਲਬ ਰਿਸ਼ਤੇਦਾਰ ਆਇਆ ਹੁੰਦਾ ਸੀਗਾ, ਹੁਣ ਮੈਂ ਦੱਸਣਾ ਨਹੀਂ ਚਾਹੁੰਦਾ। ਇੱਕ ਦਿਨ ਜੈਕਟ ਲੈਣ ਗਏ ਓਮੈਕਸ ਮਾਲ, ਅਤੇ ਮੈਨੂੰ ਕਹਿੰਦਾ ਬਾਈ ਮੇਰੇ ਕੋਲ 1000 ਰੁਪਈਆ ਹੈ, 1500 ਹੋਰ ਲੱਗੂਗਾ। ਮੈਂ ਕਿਹਾ 2000 ਲੈ ਯਾਰ, ਮੈਂ ਹੱਸ ਕੇ ਦਿੰਦਾ ਪੇਮੈਂਟ ਮੇਰੇ ਕੋਲ ਹੋਵੇ। ਮੇਰਾ ਦਿਲ ਵੀਰੇ ਬਹੁਤ ਵੱਡਾ ਹੈ। ਮੈਂ ਹੁਣ ਨਾ ਥੋੜ੍ਹਾ ਨੀਵਾਂ ਹੋ ਗਿਆ, ਚਲੋ ਕੋਈ ਗੱਲ ਨਹੀਂ, ਪਰਮਾਤਮਾ ਹੈਗਾ, ਤਕਦੀਰ ਹੈਗੀ। ਦੁੱਖ ਲੱਗਦਾ ਯਾਰ ਜਦੋਂ ਆਪ ਕੀਤਾ ਹੋਵੇ ਨਾ ਅਤੇ ਦੂਜਾ ਨਾ ਕਰੇ, ਬਹੁਤ ਤਕਲੀਫ ਲੱਗਦਾ। ਮੈਂ ਇਮੋਸ਼ਨਲ ਹੋ ਗਿਆ ਵੀਰੇ, ਤਾਂਹੀਓ ਐਨਕਾਂ ਲਾਈਆਂ ਸੀਗੀਆਂ। ਮੈਂ ਕਿਹਾ ਮੈਂ ਇਮੋਸ਼ਨਲ ਬੰਦਾ ਹਾਂ।
ਪਰਮਾਤਮਾ ਕਰੇ।
ਬਾਕੀ ਜਿਹੜਾ ਰਿਸ਼ਤੇਦਾਰ ਸਾਡੀ ਕਰ ਰਹੇ ਆ, ਮਦਦ ਕਰ ਰਹੇ ਆ, ਵਲੋਗ ਦੇਖਣਗੇ ਉਹ ਵੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਤੇ ਦੂਜੀ ਗੱਲ ਮੈਂ ਇਹ ਕਹੂੰਗਾ ਵੀ ਤੁਹਾਡੇ ਵੀ ਰਿਸ਼ਤੇਦਾਰ ਇਹੋ ਜਿਹੇ ਹੁੰਦੇ ਆ ਵੀ ਜਿਹੜੇ ਸਪੋਰਟ ਕਰਦੇ ਆ, ਜਿਹੜੇ ਨਹੀਂ ਕਰਦੇ, ਹੈ ਨਾ? ਤਾਂ ਫਿਰ ਉਸ ਹਿਸਾਬ ਨਾਲ ਤੁਸੀਂ ਚੱਲੋ ਬਾਈ, ਠੀਕ ਹੈ ਨਾ? ਤੇ ਭੈਣਾਂ ਨਾਲ ਪਿਆਰ ਕਰੋ ਤੇ ਸਭ ਦਾ ਸਤਿਕਾਰ ਕਰੋ। ਮੈਂ ਤਾਂ ਇਹੀ ਕਹਿ ਸਕਦਾ ਵੀਰੇ, ਨਿਮਾਣਾ ਜਿਹਾ ਬੰਦਾ, ਪਰ ਪਲੀਜ਼ ਸਬਸਕ੍ਰਾਈਬ ਕਰ ਦਿਆ ਕਰੋ ਯਾਰ ਦੇਖ ਕੇ, ਹੈ ਜੀ। ਤੇ ਤੁਹਾਡੇ ਸਦਕੇ, ਇਹ ਵੀਰਾਂ ਦੇ ਸਦਕੇ ਤੁਹਾਡਾ ਸਬਸਕ੍ਰਾਈਬ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਬਲੌਗ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਠੀਕ ਹੈ ਨਾ? ਤੇ ਬਾਕੀ ਬਾਈ ਇਹੀ ਹੈ, ਮੈਂ ਤਾਂ ਕਹੂੰਗਾ ਜੋ ਕਰੂਗਾ ਮਾੜਾ ਉਹ ਇੱਥੇ ਹੀ ਭਰੂਗਾ। ਤੇ ਜਿਹਨੂੰ ਮੈਂ ਕਹਿ ਰਿਹਾ ਉਹ ਦੇਖ ਵੀ ਰਿਹਾ ਹੋਊਗਾ, ਠੀਕ ਹੈ ਨਾ? ਦੇਖ ਵੀ ਰਿਹਾ ਹੋਊਗਾ।
ਹੂੰ
ਯਾਰ ਅਸੀਂ ਸੁਣਾਉਂਦੇ ਨਹੀਂ, ਮੈਨੂੰ ਪਤਾ ਹੈ ਵੀ ਕੀਤਾ ਹੈ ਜਿਹਨੇ, ਉਹ ਸਾਡੇ ਦਿਲ ਵਿੱਚ ਹੈ ਵੀ ਹਾਂ ਬਾਈ ਇਹਨੇ ਕੀਤਾ। ਤੇ ਵਾਰ-ਵਾਰ ਸੁਣਾਉਣ ਨਾਲ ਚਲੋ ਆਪ ਕਿਸੇ ਦੀ ਸੋਚ ਵੀ ਛੋਟੀ ਹੁੰਦੀ ਹੈ, ਆਪਾਂ ਉਹਨਾਂ ਨੂੰ ਮਾੜਾ ਵੀ ਨਹੀਂ ਕਹਿੰਦੇ, ਚਲੋ ਚੰਗਾ ਕੀਤਾ ਸਾਡੇ ਵਾਸਤੇ ਸੁਣਾਵੇ, ਕੋਈ ਗੱਲ ਨਹੀਂ, ਹੈ ਨਾ? ਆਪਣਾ ਸਿਰ ਮੱਥੇ ਆਉਣ, ਮਾੜੇ ਟਾਈਮ ਵੇਲੇ ਉਹ ਕੰਮ ਆਇਆ ਤੇ ਆਪਾਂ welcome ਹੈ, ਉਹਦਾ ਸਵਾਗਤ ਹੈ। ਜਦੋਂ ਮਰਜ਼ੀ ਫੋਨ ਆਵੇ ਆਪਾਂ ਚੱਕਾਂਗੇ, ਜਦੋਂ ਕੰਮ ਬੁਲਾਊਗਾ ਜਾਵਾਂਗੇ, ਠੀਕ ਹੈ ਨਾ? ਫੇਰ ਵੀ ਮੈਂ ਉਹਨੂੰ ਭਰਾ ਕਹਿਣ ਮੰਨੂਗਾ ਵੱਡਾ, ਮੈਂ ਨਹੀਂ ਉਹਨੂੰ ਕਹੂੰਗਾ ਵੀ ਇਹ ਗੱਲ ਤੂੰ। ਆ ਗਏ ਜੀ ਲਾਲਾਂ ਵਾਲੇ ਪੀਰ ਬਾਬਾ ਜੀ ਲੱਖ ਦਾਤਾ। ਇਹ ਬਾਬਾ ਜੀ ਮਿਹਰ ਕਰਿਓ ਤੇ ਸਭਨਾਂ 'ਤੇ, ਜਿਹੜੇ ਮੇਰੀ ਸਬਸਕ੍ਰਾਈਬ ਫੈਮਿਲੀ ਹੈ, YouTube family ਹੈ, ਉਹਨਾਂ 'ਤੇ ਵੀ ਹੱਥ ਰੱਖਿਓ ਮਿਹਰ ਭਰਿਆ, ਠੀਕ ਹੈ ਜੀ। ਆਹ ਦੇਖੋ ਜੀ, ਖੱਡਿਆਂ ਦੇ ਵਿੱਚ ਸੜਕ ਹੈ। ਆਹ ਦੇਖੋ ਖੱਡਿਆਂ ਦੇ ਵਿੱਚ ਸੜਕ, ਇੰਨਾ ਬੁਰਾ ਹਾਲ ਹੈ ਉਹ ਤੇਰੀ।
ਵਾਹ ਵਾਹ।
ਆਹ ਦੇਖੋ ਸਾਰੀ ਪੱਟੀ ਪਈ ਹੈ। ਪ੍ਰਸ਼ਾਸਨ ਨੂੰ ਪਤਾ ਨਹੀਂ ਕੀ ਹੈ, ਇਹਦੀ ਪਈ ਨਹੀਂ, ਮੈਨੂੰ ਸਮਝ ਨਹੀਂ ਆਉਂਦੀ, ਕੋਈ ਗੌਰ ਹੀ ਨਹੀਂ ਕਰਦਾ। ਆਹ ਦੇਖ ਲਾ, ਇੱਧਰ ਦੇਖੋ, ਪ੍ਰਸ਼ਾਸਨ ਤੱਕ ਇਹ ਪਹੁੰਚ ਅੱਜ ਪਹੁੰਚਾਵਾਂਗੇ ਕਿਸੇ ਤਰੀਕੇ ਵੀ ਇਹ ਤਾਂ ਕਰੋ ਹੱਲ। ਇੱਧਰ ਵੀ ਆ ਸਾਈਡਾਂ 'ਤੇ
ਜੇ ਕੋਈ ਵੀ ਮੇਰਾ ਭਰਾ ਮਿਊਨਿਸਪਲ ਕਾਰਪੋਰੇਸ਼ਨ ਵਾਲਾ ਵੀਡੀਓ ਦੇਖਦਾ ਤਾਂ ਹੱਥ ਜੋੜ ਕੇ ਬੇਨਤੀ ਹੈ, ਉਹ ਬਾਈ ਉਹ ਕਰਵਾ ਦਿਓ ਠੀਕ।
ਬਾਹਲਾ ਬੁਰਾ ਹਾਲ ਹੈ ਜੀ, ਬਾਹਲਾ ਬੁਰਾ ਹਾਲ।
ਆਈ ਨਹੀਂ ਸੱਚ ਪੜਿਆ।
ਬੜਾ ਬੁਰਾ ਹਾਲ ਹੈ, ਹੈ ਨਾ?
ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਆ ਫਿਰ ਖੱਡਾ ਖੱਡਾ ਗਿਆ।
ਆਹ ਦੇਖ ਲਓ, ਇੱਧਰ ਠੀਕ ਹੈ, ਆਹ ਸਾਹਮਣੇ ਦੇਖ ਲਓ, ਬਾਹਲਾ ਬੁਰਾ ਹਾਲ ਹੈ। ਬਾਕੀ ਇੱਕ ਗੱਲ ਹੋਰ ਮੈਂ ਕਹਿਣੀ ਸੀ, ਮੰਮੀ ਗਈ ਹੈ ਨਾਨਕੇ, ਬਹੁਤ ਮਿਸ ਕਰਦੇ ਹਾਂ ਅਸੀਂ ਯਾਰ। ਸਾਡੀ ਮੰਮੀ ਜਦੋਂ ਸਾਡੇ ਕੋਲ ਹੁੰਦੀ ਹੈ ਨਾ ਤਾਂ ਹੈ ਨਾ
ਬਹੁਤ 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 ਵਿਚਾਰੀ ਬਾਹਲਾ ਪਿਆਰ ਕਰਦੀ ਹੈ।
ਬਹੁਤ ਪਿਆਰ ਕਰਦੀ ਹੈ ਸਾਨੂੰ, ਸਾਰਿਆਂ ਨੂੰ ਹੀ ਪਿਆਰ ਕਰਦੀ ਹੈ, ਜਿੰਨੇ ਵੀ ਅਸੀਂ ਭੈਣ ਭਰਾ ਹੈ
ਭੈਣ ਭਰਾ ਸਾਡੇ ਸਾਰੇ ਰਿਸ਼ਤੇਦਾਰ ਹੋ ਗਏ ਸਾਡੇ।
ਜਿਹੜੇ। ਤੁਸੀਂ ਕੱਲ੍ਹ ਵਲੋਗ ਦੇਖਿਆ ਹੀ ਹੋਣਾ, ਬੋਲਦੀ ਵੀ ਜਮਾਂ ਘੱਟ ਹੀ ਹੈ, ਹੈ ਨਾ? ਇਹ ਥਾਪਰ ਕਾਲਜ ਦਾ ਗੇਟ ਆ ਗਿਆ ਜੀ।
ਸਹੀ
ਆਹ ਸਾਹਮਣੇ ਇੱਕ ਸਕੂਟਰੀ ਆਉਂਦੀ ਹੈ, ਦਿਨੇ ਚਾਨਣ ਕਰੀ। ਆਹ ਦੇਖੋ ਜੀ ਸੜਕ ਦਾ ਹਾਲ ਨਾਲ ਨਾਲ
ਬਣ ਰਹੀ ਹੁੰਦਾ ਇਹ।
ਬਣ ਰਹੀ ਹੈ, ਪਤਾ ਨਹੀਂ ਬਣੂ ਕਦੋਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਦੋਂ ਬਣੂਗੀ। ਇਹਨੂੰ ਹੋ ਗਏ ਮੈਨੂੰ ਲੱਗਦਾ 5 ਸਾਲ, ਹੈ ਨਾ? ਪ੍ਰਸ਼ਾਸਨ ਨਹੀਂ, ਪਾਈਪਾਂ ਜਿਹੀਆਂ ਪਾਈਆਂ ਸੀਗੀਆਂ।
ਟੈਂਡਰ ਲਿਆਉਣਾ ਨਾ, ਪ੍ਰਸ਼ਾਸਨ ਵੀ ਕੀ ਕਰੇ।
ਹਾਂ, ਆਹ ਦੇਖੋ ਜੀ ਉੱਪਰ ਆਹ ਬਣ ਰਹੀ ਹੈ ਬਿਲਡਿੰਗ ਥਾਪਰ ਵਾਲੀ, ਥਾਪਰ ਯੂਨੀਵਰਸਿਟੀ ਦੀ। ਬਾਕੀ ਐਂਡ ਕਰਦੇ ਹਾਂ ਇੱਥੇ ਹੀ, ਹੈ ਨਾ?
ਆਹ ਪਹਿਲਾਂ ਗੁਰੂ ਘਰ ਦਿਖਾ ਕੇ ਫਿਰ ਐਂਡ ਕਰਾਂਗੇ।
ਅੱਛਾ,
ਅੱਜ ਸਟਾਪ ਕਰ ਲਓ।
ਅੱਗੇ ਦੇਖਿਓ ਤੁਸੀਂ ਗੁਰੂ ਘਰ, ਨਾਲ ਬੱਚਿਆਂ ਦਾ ਸਕੂਲ ਵੀ ਹੈ ਪਰਲੇ ਪਾਸੇ, ਬਹੁਤ ਸੋਹਣਾ ਲੱਗਦਾ ਮੈਨੂੰ। ਅੰਦਰ ਉਹਦੇ ਮੈਟ ਜਿਹਾ ਵਿਛਾਇਆ ਹੋਇਆ ਹੈ ਨਾ। ਆਹ ਦੇਖੋ ਜੀ ਗੁਰੂ ਘਰ ਸਾਹਿਬ ਆ ਗਏ। ਇਹ ਦੇਖੋ, ਮਿਹਰ ਕਰੀ ਮੇਰੇ ਵਾਹਿਗੁਰੂ, ਮਿਹਰ ਕਰਿਓ, ਸਭ ਤੇ ਮਿਹਰ ਕਰਿਓ। ਆਹ ਦੇਖੋ ਹੌਲੀ, ਇਹ ਸਕੂਲ ਹੈ ਜੀ, ਬਹੁਤ ਸੋਹਣਾ ਇਹ ਸਕੂਲ, ਬਹੁਤ ਪਿਆਰਾ ਹੈ, ਹੈ ਨਾ?
ਚਲੋ ਜੀ, ਹੁਣ ਵਲੋਗ ਨੂੰ ਐਂਡ ਕਰਦੇ ਆਂ। ਕਾਫੀ ਟਾਈਮ ਹੋ ਗਿਆ, ਘਰੇ ਜਾ ਕੇ ਰੋਟੀ ਪਾਣੀ ਖਾਂਦੇ ਆ। ਹਾਂਜੀ ਬਾਈ ਜੀ।
ਚਲੋ ਠੀਕ ਹੈ ਵੀਰ ਜੀ, ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਤੇ ਬੱਚਿਆਂ ਨੂੰ ਪਿਆਰ, ਸਭ ਨੂੰ ਸਤਿ ਸ੍ਰੀ ਅਕਾਲ। ਤੇ ਮਿਲਦੇ ਹਾਂ ਕੱਲ੍ਹ ਨੂੰ, ਕੱਲ੍ਹ ਵਾਲੇ ਵਲੋਗ 'ਚ। ਤੇ ਤੁਸੀਂ ਹੁਣ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਜ਼ਰੂਰ ਕਰੋ, ਠੀਕ ਹੈ ਜੀ? ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਤਿ ਸ੍ਰੀ ਅਕਾਲ ਜੀ।